ਦਿਨ ਚੜ੍ਹਦੇ ਦੇ ਨਾਲ ਹੀ ਭਾਰੀ ਪੁਲਿਸ ਫੋਰਸ ਲੈ ਕੇ ਪਹੁੰਚ ਗਿਆ ਪ੍ਰਸ਼ਾਸਨ ਅਤੇ ਲੰਬੇ ਸਮੇਂ ਤੋਂ ਪਹੀ ਤੇ ਕੀਤਾ ਕਬਜ਼ਾ ਹਟਾਇਆ। ਕੁਝ ਲੋਕਾਂ ਨੂੰ ਲਿਆ ਹਿਰਾਸਤ ਦੇ ਵਿੱਚ। ਦੱਸ ਦਈਏ ਕਿ ਭਗਤਾ ਭਾਈ ਥਾਣੇ ਦੇ ਏਰੀਏ ਦੇ ਵਿੱਚ ਕੁਝ ਲੋਕਾਂ ਵੱਲੋਂ ਇੱਕ ਪਹੀ ਦੇ ਉੱਤੇ ਲੰਬੇ ਸਮੇਂ ਤੋਂ ਕਬਜ਼ਾ ਕੀਤਾ ਹੋਇਆ ਸੀ ਅਤੇ ਉਹਨਾਂ ਦੇ ਖੇਤ ਨੂੰ ਰਾਹ ਤੱਕ ਨਹੀਂ ਲੱਗਦਾ ਸੀ। ਤਾਂ ਦਿਨ ਚੜ੍ਹਦੇ ਦੇ ਨਾਲ ਪੁਲਿਸ ਪ੍ਰਸ਼ਾਸਨ ਇੱਥੇ ਆਪਣਾ ਪਹੁੰਚਿਆ ਅਤੇ ਨਾਲ ਹੀ ਤਹਿਸੀਲ ਦੇ ਅਧਿਕਾਰੀ ਸਨ ਅਤੇ ਇਸ ਲੰਬੇ ਸਮੇਂ ਤੋਂ ਇਸ ਪਹੀ ਤੇ ਕੀਤਾ ਕਬਜ਼ਾ ਉਹਨਾਂ ਵੱਲੋਂ ਆਪਣੀ ਦੇਖ ਰੇਖ ਦੇ ਅੰਦਰ ਹਟਾ ਦਿੱਤਾ ਗਿਆ। ਖੇਤ ਦੇ ਵਿੱਚ ਖੜ੍ਹੇ ਝੋਨੇ ਦੇ ਉੱਤੇ ਇਹਨਾਂ ਵੱਲੋਂ ਟਰੈਕਟਰ ਚਲਾ ਦਿੱਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਭਗਤਾ ਭਾਈ ਦੇ ਇੱਕ ਪਿੰਡ ਦੇ ਅੰਦਰ ਇੱਕ ਵਿਅਕਤੀ ਵੱਲੋਂ ਲੰਬੇ ਸਮੇਂ ਤੋਂ ਪਹੀ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ। ਕੋਰਟ ਦੇ ਵਿੱਚ ਕੇਸ ਜਿੱਤਣ ਤੋਂ ਬਾਅਦ ਵੀ ਉਸ ਦੇ ਹੱਕ ਦੇ ਵਿੱਚ ਇਹ ਨਹੀਂ ਹੋਇਆ ਸੀ ਤੇ ਉਸ ਨੇ ਇਹ ਆਪਣਾ ਕਬਜ਼ਾ ਨਹੀਂ ਛੱਡਿਆ ਸੀ। ਤਾਂ ਹੁਣ ਦਿਨ ਚੜ੍ਹਦੇ ਦੇ ਨਾਲ ਥਾਣਾ ਦਿਆਲਪੁਰਾ ਦੀ ਪੁਲਿਸ ਅਤੇ ਪਟਵਾਰੀ ਤੇ ਹੋਰ ਅਧਿਕਾਰੀ ਇੱਥੇ ਆਪਣਾ ਆਏ ਅਤੇ ਉਹਨਾਂ ਵੱਲੋਂ ਖੁਦ ਉੱਥੇ ਆਪਣਾ ਖੜ੍ਹ ਕੇ ਇਹ ਆਪਣਾ ਉਸ ਪਹੀ ਦਾ ਕਬਜ਼ਾ ਛੁਡਵਾ ਦਿੱਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੋਇਆ ਹੈ ਅਤੇ ਕੁਝ ਲੋਕਾਂ ਨੂੰ ਇਹਨਾਂ ਵੱਲੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਪਿੰਡ ਦੇ ਲੋਕ ਵੀ ਬਹੁਤ ਜ਼ਿਆਦਾ ਹਨ ਤੇ ਇਹ ਜੋ ਆਪਣਾ ਲੰਬੇ ਸਮੇਂ ਤੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਇੱਕ ਆਪਣਾ ਪਹੀ ਦੇ ਉੱਤੇ ਇੱਕ ਵਿਅਕਤੀ ਦੀ ਆਪਣਾ ਪਹੀ ਸੀ ਜੋ ਉਸਦੇ ਖੇਤ ਨੂੰ ਜਾਂਦੀ ਸੀ, ਲੇਕਿਨ ਕੁਝ ਲੋਕਾਂ ਵੱਲੋਂ ਇਸ 'ਤੇ ਲੰਬੇ ਸਮੇਂ ਤੋਂ ਕਬਜ਼ਾ ਕੀਤਾ ਹੋਇਆ ਸੀ। ਤਾਂ ਉਸ ਨੂੰ ਪੁਲਿਸ ਪ੍ਰਸ਼ਾਸਨ ਦੀ ਦੇਖ ਰੇਖ ਦੇ ਹੇਠ ਵੱਡੇ ਅਧਿਕਾਰੀਆਂ ਜੋ ਆਪਣਾ ਮਾਲ ਮਹਿਕਮੇ ਦੇ ਅਧਿਕਾਰੀ ਸਨ, ਉਹਨਾਂ ਦੀ ਦੇਖ ਰੇਖ ਦੇ ਅੰਦਰ ਹੁਣ ਇਸ ਨੂੰ ਹਟਾ ਦਿੱਤਾ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਇਹਦੇ ਉੱਤੇ ਟਰੈਕਟਰ ਚਲਾ ਦਿੱਤਾ ਗਿਆ। ਝੋਨੇ ਦੀ ਖੜ੍ਹੀ ਫਸਲ ਦੇ ਉੱਤੇ ਇਹਨਾਂ ਵੱਲੋਂ ਟਰੈਕਟਰ ਚਲਾ ਦਿੱਤਾ ਗਿਆ ਤੇ ਇਹ ਆਪਣਾ ਜੋ ਆਪਣਾ ਪਹੀ ਤੇ ਨਜਾਇਜ਼ ਕਬਜ਼ਾ ਕੀਤਾ ਸੀ, ਉਹ ਇਹਨਾਂ ਵੱਲੋਂ ਹਟਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਭਗਤਾ ਭਾਈ ਏਰੀਏ ਦੇ ਇੱਕ ਇਹ ਆਪਣਾ ਪਿੰਡ ਦੀਆਂ ਤਸਵੀਰਾਂ ਅਤੇ ਜਿਹੜੇ ਲੋਕਾਂ ਦੇ ਖੇਤਾਂ ਨੂੰ ਇਹ ਪਹੀ ਜਾਂਦੀ ਸੀ, ਉਹਨਾਂ ਵੱਲੋਂ ਹਲਕਾ ਵਿਧਾਇਕ ਬਲਕਾਰ ਸਿੰਘ ਅਤੇ ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਦੇਖ ਲਓ ਤਸਵੀਰਾਂ, SHO Dayalpura Jagroop Singh ਮੌਕੇ ਤੇ ਖੁਦ ਇੱਥੇ ਆਏ ਅਤੇ ਉਹਨਾਂ ਵੱਲੋਂ ਇਹ ਜੋ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਪੁਲਿਸ ਪ੍ਰਸ਼ਾਸਨ ਦੀ ਦੇਖ ਰੇਖ ਦੇ ਅੰਦਰ ਇਹ ਹਟਾ ਦਿੱਤਾ ਗਿਆ।
ਪੰਚਾਇਤ ਵਿਭਾਗ ਦੇ ਪਟਵਾਰੀ ਹਾਂ ਮੈਂ ਤੇ ਇੱਥੇ ਨਾਜਾਇਜ਼ ਕਬਜ਼ਾ ਸੀਗਾ ਕਾਫੀ ਲੰਬੇ ਟਾਈਮ ਤੋਂ, ਖਸਰਾ ਨੰਬਰ 828 ਤੇ 829 ਤੇ।
ਤੇ ਉਹ ਅੱਜ ਲੰਬੇ ਟਾਈਮ ਬਾਅਦ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਪ੍ਰਵਾਨਗੀ ਮਿਲਣ ਉਪਰੰਤ ਅੱਜ ਅਸੀਂ ਇਹ ਕਬਜ਼ਾ ਦੂਰ ਕਰਵਾ ਰਹੇ ਹਾਂ। ਇਹ ਕਿਸੇ ਪ੍ਰਾਈਵੇਟ ਧਿਰ ਵੱਲੋਂ ਇਹ ਆਪਣਾ ਹੈਗਾ ਸਿਕੰਦਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵੱਲੋਂ ਲੰਬੇ ਟਾਈਮ ਤੋਂ ਵਾਹਿਆ ਜਾਂਦਾ ਸੀ। ਉਹਨਾਂ ਨੇ ਝੋਨਾ ਬੀਜ ਕੇ ਇਸ ਤੇ ਕਬਜ਼ਾ ਕਰਿਆ ਸੀ। ਪਹਿਲਾਂ ਵੀ ਕਈ ਵਾਰ ਇਹ ਦੂਰ ਕਰਵਾਇਆ, ਪਰੰਤੂ ਵਾਰ-ਵਾਰ ਉਹ ਫਸਲ ਬੀਜ ਲੈਂਦੇ। ਸਮਝਾਉਣ ਤੇ ਵੀ ਨਿਸ਼ਾਨਦੇਹੀ ਮਾਲ ਮਹਿਕਮੇ ਤੋਂ ਹੋਣ ਉਪਰੰਤ ਇਹ ਕਬਜ਼ਾ ਦੂਰ ਕਰਵਾਇਆ ਗਿਆ।
ਜਾਣਕਾਰੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮੇਰੀ 60 ਸਾਲ ਤੋਂ ਜ਼ਮੀਨ ਨੱਪੀ ਗਈ ਸੀ ਪਹੀ ਵਾਲੀ, ਸਰਕਾਰੀ ਪਹੀ 'ਚ ਸੀ। ਮੈਨੂੰ ਛੱਡਣ ਦਾ ਕੋਈ ਰਾਹ ਵੀ ਹੈ ਨਹੀਂ ਸੀ। ਮੈਨੂੰ ਕਿਸੇ ਨੂੰ ਠੇਕੇ ਤੇ ਦਿੰਦਾ ਸੀ, ਕਿਸੇ ਨੂੰ ਦਿੰਦਾ ਸੀ। ਹੁਣ ਮੈਂ ਇੱਥੋਂ ਲੰਘਾ, ਮੇਰਾ ਪ੍ਰਸ਼ਾਸਨ ਤੋਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਹੁਤ ਬਹੁਤ ਧੰਨਵਾਦ। ਤੇ ਵਿਧਾਇਕ ਨੇ ਸਾਡੀ ਐਡੀ ਵਧੀਆ ਨੇੜੇ ਹੋ ਕੇ ਸੁਣੀ ਵੀ ਮਹਾਰਾਜ ਉਹਨੂੰ ਚੜ੍ਹਦੀ ਕਲਾ ਦੇ।
ਸ਼ਮਸ਼ੇਰ ਸਿੰਘ ਪੁੱਤਰ ਮਹਿੰਗਾ ਸਿੰਘ ਅਤੇ ਸਿਕੰਦਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ, ਇਹ ਬੰਦਿਆਂ ਦਾ ਬਹੁਤ ਜ਼ਿਆਦਾ ਹੰਕਾਰ ਸੀਗਾ। ਸਰਕਾਰੀ ਰਸਤੇ ਤੇ ਇਹਨਾਂ ਦਾ ਕਬਜ਼ਾ ਕੀਤਾ ਸੀ। ਇੱਕ ਸਾਡੇ ਇੱਥੋਂ ਹੈਗਾ ਜੀ ਡਾਕਟਰ ਕੇਵਲ, ਉਹ ਬੰਦੇ ਨੂੰ ਜੇ ਕਿਸੇ ਵੀਰ ਨੇ ਕੋਈ ਗਲਤ ਕੰਮ ਕਰਨਾ ਜਾਂ ਸਰਕਾਰੀ ਕੋਈ ਰਸਤਾ ਦੱਬਣਾ, ਸਰਕਾਰੀ ਇਮਾਰਤ ਦੱਬਣੀ ਆ, ਕੁਝ ਵੀ ਕਰਨਾ, ਡਾਕਟਰ ਕੇਵਲ ਸਿੰਘ ਨੂੰ ਮਿਲ ਸਕਦੇ ਆ। ਮੈਨੂੰ ਪੂਰਾ ਇੱਕ ਸਾਲ ਇਹ ਬੰਦੇ ਨੇ ਪਰੇਸ਼ਾਨ ਕੀਤਾ, ਪਰ ਧੰਨਵਾਦ ਕਰਦਾ ਮੈਂ ਸਾਡੀ ਸਮੁੱਚੀ ਪੰਚਾਇਤ ਕੋਠੇ ਭਾਈਆਣਾ ਦਾ ਤੇ ਨਗਰ ਭਗਤਾ ਭਾਈ ਦਾ, ਜਿੰਨੇ ਵੀ ਵੀਰ ਅਕਾਲੀ, ਕਾਂਗਰਸ, ਪੱਤਰਕਾਰ ਵੀਰਾਂ ਦਾ ਤੇ ਖਾਸ ਤੌਰ ਤੇ ਸਾਡੇ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਸ਼ਾਸਨ ਦਾ ਵੀ ਬਹੁਤ ਬਹੁਤ, ਸਾਡੇ ਐਸਐਚਓ ਸਾਹਿਬ ਆਏ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ, ਬੀਡੀਓ ਦਫ਼ਤਰ ਜੀ, ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਤੇ ਤਹਿਸੀਲਦਾਰ ਸਾਹਿਬ ਸਾਡੇ, ਸਾਰਿਆਂ ਨੇ ਸਾਨੂੰ ਇਨਸਾਫ ਦਿੱਤਾ ਰਲ ਕੇ। ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ 50 ਸਾਲ ਤੋਂ ਦੱਬੀ ਹੋਈ ਪਹੀ। ਇੱਕ ਪ੍ਰਸ਼ਾਸਨ ਤੋਂ ਮੈਂ ਹੋਰ ਮੰਗ ਕਰਦਾ ਜੀ, ਜੋ ਇਹ ਪੰਚਾਇਤ ਕੋਲੇ ਕੋਈ ਫੰਡ ਹੈ ਨਹੀਂਗਾ, ਪੰਚਾਇਤ ਕੋਲੇ ਕੋਈ ਫੰਡ ਨਹੀਂ ਜੀ, ਤੇ ਕਿਰਪਾ ਕਰਕੇ ਇਹ ਮਿੱਟੀ ਦਾ ਖਰਚਾ ਜੋ ਸ਼ਮਸ਼ੇਰ ਸਿੰਘ ਪੁੱਤਰ ਮਹਿੰਗਾ ਸਿੰਘ, ਸਿਕੰਦਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਤੇ ਗੁਰਦਿੱਤ ਸਿੰਘ ਪੁੱਤਰ ਸਰਪਣ ਸਿੰਘ, ਇਹਨਾਂ ਬੰਦਿਆਂ ਦਾ ਇੱਥੇ ਕਬਜ਼ਾ ਸੀਗਾ, ਇਹਨਾਂ ਨੂੰ ਮਿੱਟੀ ਦਾ ਖਰਚਾ ਪਾਇਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਤੇ ਪਲਾਂਟੀ ਪਾਈ ਜਾਵੇ ਜੀ, ਜੋ ਇਹਨਾਂ ਨੇ 50 ਸਾਲ ਕਬਜ਼ਾ ਕੀਤਾ ਉਸ ਦਾ ਪਲਾਂਟੀ ਪਾਈ ਜਾਵੇ। ਮੈਂ ਧੰਨਵਾਦ ਕਰਦਾ ਬੀਡੀਓ ਸਾਹਿਬ ਦਾ ਤੇ ਫੇਰ ਤੋਂ ਧੰਨਵਾਦ ਕਰਦਾ ਬਲਕਾਰ ਸਿੰਘ ਸਿੱਧੂ ਵਿਧਾਇਕ ਦਾ।
ਸਿੰਘ ਐਸਐਚਓ ਦਿਆਲਪੁਰਾ। ਅੱਜ ਕਬਜ਼ਾ ਵਾਰੰਟ ਸੀ ਇਹਨਾਂ ਦੀ ਪਹੀ ਦਾ, ਉਹਦਾ ਮਹਿਕਮਾ ਆਇਆ ਸੀ ਕਬਜ਼ਾ ਵਾਰੰਟ ਲੈ ਕੇ, ਉਹਦਾ ਕਬਜ਼ਾ ਕਰਵਾਇਆ।